ਸਤਾਰਾਂ ਸਾਲ ਪਹਿਲਾਂ ਇਹ ਮਕਾਨ ਪਾਇਆ ਆਪਣੇ ਫੰਡ ਕਢਾ ਕੇ।
ਇਹ ਦੋ ਹਜ਼ਾਰ ਬਾਈ ਤੋਂ ਕੰਮ ਕਰ ਰਿਹਾ ਹੈ।
ਇਹ ਸਾਨੂੰ ਕੋਈ ਨੋਟਿਸ ਨਹੀਂ ਆਇਆ ਸਰ, ਨਾ ਕੋਈ ਸਾਨੂੰ ਪਤਾ ਹੁੰਦਾ ਤੇ ਮੈਂ ਕੋਈ ਜ਼ਿੰਮੇਵਾਰ ਬੰਦਿਆਂ ਨਾਲ ਗੱਲ ਕਰਕੇ ਅਫਸਰਾਂ ਨਾਲ ਗੱਲ ਕਰਦਾ।
ਤਾਂ nasha ਵੇਚ ਕੇ ਉਹਦੀ ਕਮਾਈ
ਨਾ ਉਹਦੀ ਕਮਾਈ ਇੱਥੇ ਸਰ ਦਸ ਰੁਪਈਏ ਵੀ ਨਹੀਂ ਲੱਗੀ। ਹਾਂ, ਇਹ ਮੇਰੇ ਅੱਜ ਤੋਂ ਸੋਲਾਂ ਸਤਾਰਾਂ ਸਾਲ ਪਹਿਲਾਂ ਮੈਂ ਫੰਡ ਦੇ ਪੈਸੇ ਕਢਾ ਕੇ ਆਪਣੇ ਮਕਾਨ ਪਾਏ ਆ।
ਕੀ ਨਾਂ ਜੀ ਆਪਣਾ?
ਸੋਨਾ ਸਿੰਘ ਸਰ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਇੱਥੋਂ ਦਾ ਰਹਿਣ ਵਾਲਾ ਸਰ ਮੈਂ।
ਤੇ ਆ ਜਿਹੜੇ ਮਕਾਨ ਦੇ ਉੱਤੇ ਤੁਹਾਡੇ ਕਾਰਵਾਈ ਹੋਈ ਹੈ, ਕੀ ਕਾਰਨ ਹੈ?
ਇੱਥੇ ਸਾਡੇ ਮਕਾਨ ਦੇ ਉੱਤੇ ਕਾਰਵਾਈ ਹੋਣ ਦਾ ਕਾਰਨ ਕੋਈ ਨਹੀਂ। ਇਹ ਅੱਜ ਤੋਂ ਪੰਦਰਾਂ ਸੋਲਾਂ ਸਾਲ ਸਤਾਰਾਂ ਸਾਲ ਪਹਿਲਾਂ ਇਹ ਮਕਾਨ ਪਾਏ ਆਪਣੇ ਫੰਡ ਕਢਾ ਕੇ। ਮਾਰਕਫੈੱਡ ਦੇ ਵਿੱਚ ਮੈਂ ਕੰਮ ਕਰਦਾ, ਯੂਨੀਅਨ ਦੇ ਵਿੱਚ, ਲੇਬਰ ਦੇ ਵਿੱਚ।
ਪਰ ਤੁਹਾਡੇ ਮੁੰਡੇ ਦੇ ਉੱਤੇ ਪਹਿਲਾਂ ਵੀ ਪਰਚੇ?
ਸਾਡੇ ਮੁੰਡੇ ਦੇ ਉੱਤੇ ਪਰਚੇ ਪਹਿਲੋਂ ਹੈਗੇ ਆ ਲੜਾਈ ਝਗੜਿਆਂ ਦੇ ਮਾੜੇ ਮੋਟੇ ਪਰਚੇ। ਕੋਈ ਸ਼ਹਿਰੋਂ ਫੜਿਆ ਗਿਆ, ਉਹਦੇ ਕੋਲ ਮਾੜਿਆਂ ਮੁੰਡਿਆਂ ਨਾਲ ਬਹਿਣੀ ਖਲੋਣੀ ਉਹਦੀ ਫੜਿਆ ਗਿਆ ਵਾ।
ਨਸ਼ੇ ਨਸ਼ੇ ਦੇ ਵਿੱਚ ਵੀ ਮਾਮਲੇ ਦੇ ਵਿੱਚ ਪਰਚੇ ਹੈਗੇ, ਹਥਿਆਰਾਂ ਦੀ ਸਮਗਲਿੰਗ ਦੇ ਵਿੱਚ ਵੀ ਮਾਮਲੇ ਦੱਸੇ ਜਾ ਰਹੇ ਹੈਗੇ ਆ।
ਨਸ਼ੇ ਨਸ਼ੇ ਦੇ ਮਾਮਲੇ ਦੇ ਵਿੱਚ ਪਰਚੇ ਹੈਗੇ ਆ। ਹਾਂ ਹਾਂ
ਪਰ ਅੱਜ ਜਿਹੜੀ ਇਹ ਕਾਰਵਾਈ ਹੋਈ, ਪੁਲਿਸ ਦੇ ਵੱਲੋਂ ਤੁਹਾਨੂੰ ਨੋਟਿਸ
ਇਹ ਸਾਨੂੰ ਕੋਈ ਨੋਟਿਸ ਨਹੀਂ ਆਇਆ ਸਰ, ਨਾ ਕੋਈ ਸਾਨੂੰ ਪਤਾ ਹੁੰਦਾ ਤੇ ਮੈਂ ਕੋਈ ਜ਼ਿੰਮੇਵਾਰ ਬੰਦਿਆਂ ਨਾਲ ਗੱਲ ਕਰਕੇ ਅਫਸਰਾਂ ਨਾਲ ਗੱਲ ਕਰਦਾ। ਇਹਦੇ ਵਿੱਚ ਮੈਨੂੰ ਕੋਈ ਨੋਟਿਸ ਨਹੀਂ ਮਿਲਿਆ ਸਰ, ਨਾ ਮੈਨੂੰ ਦੱਸਿਆ ਨਹੀਂ ਗਿਆ ਸਰ।
ਤੁਹਾਨੂੰ ਦੱਸਿਆ ਨਹੀਂ ਸੀ? ਪਰ ਲੱਗਦਾ ਉਹ nasha ਵੇਚ ਕੇ ਉਹਦੀ ਕਮਾਈ ਦੇ ਨਾਲ ਹੀ ਢਾਹ ਰਹੇ।
ਨਾ ਉਹਦੀ ਕਮਾਈ ਇੱਥੇ ਸਰ ਦਸ ਰੁਪਈਏ ਵੀ ਨਹੀਂ ਲੱਗੀ। ਹਾਂ, ਇਹ ਮੇਰੇ ਅੱਜ ਤੋਂ ਸੋਲਾਂ ਸਤਾਰਾਂ ਸਾਲ ਪਹਿਲਾਂ ਮੈਂ ਫੰਡ ਦੇ ਪੈਸੇ ਕਢਾ ਕੇ ਆਪਣੇ ਮਕਾਨ ਪਾਏ ਆ।
ਪਰ ਅੱਜ ਜੇ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ, ਕੋਈ ਨਾ ਕੋਈ ਤੇ ਕਾਰਨ ਤੇ ਤੁਹਾਨੂੰ ਦੱਸਿਆ ਹੋਏਗਾ ਵੀ ਬੇਸ ਕਾਰਨ ਹੀ।
ਇਹ ਕੋਈ ਵੀ ਨਹੀਂ ਕਾਰਨ ਮੈਨੂੰ ਦੱਸਿਆ ਗਿਆ ਸਰ।
ਹੁਣ ਤੁਸੀਂ ਘਰੇ ਮੌਜੂਦ ਸੀ ਤੇ ਤੁਹਾਨੂੰ ਆ ਕੇ ਕੀ ਕਿਹਾ ਗਿਆ?
ਹਾਂ, ਮੈਂ ਮੌਜੂਦ ਆ ਘਰ। ਮੈਨੂੰ ਕਿਹਾ ਗਿਆ ਕਿ ਢਾਉਣ ਆਏ ਆ, ਢਾਉਣ ਵਾਸਤੇ ਆਏ ਆ ਤੇ ਢਾਉਣੇ ਆ, ਤੇ ਮੈਂ ਕਿਹਾ ਢਾਹ ਲਓ। ਮੈਂ ਇਹਦੇ ਵਿੱਚ ਕੀ
ਤੇ ਤੁਹਾਡੇ ਵੱਲੋਂ ਤੁਹਾਡੇ ਵੱਲੋਂ ਇਸ ਗੱਲ ਨੂੰ ਲੈ ਕੇ ਕੋਈ ਵਿਰੋਧ ਨਹੀਂ ਕੀਤਾ?
ਮੈਂ ਵਿਰੋਧ ਇਹਦਾ ਕਾਹਦਾ ਕਰੂੰਗਾ? ਮੇਰੇ ਕੋਲ ਕੀ ਗੁੰਜਾਇਸ਼ ਆ ਸਾ ਇੱਥੇ ਕੋਈ ਕਿਸੇ ਦੀ ਮੰਨੂਗਾ?
ਪਰ ਕੋਈ ਨਾ ਕੋਈ ਤਾਂ ਗੱਲ ਹੋਏਗੀ ਜਿਸ ਕਰਕੇ ਕਾਰਵਾਈ ਜਿਹੜੀ ਹੈ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਹੈ।
ਗੱਲ ਇਹ ਮੈਨੂੰ ਕੋਈ ਕੋਈ ਨੋਟਿਸ ਆਇਆ ਹੁੰਦਾ, ਉਹਦੇ ਵਿੱਚ ਲਿਖਿਆ ਹੁੰਦਾ, ਕੋਈ ਹਦਾਇਤਾਂ ਲਿਖੀਆਂ ਹੁੰਦੀਆਂ ਕੋਈ ਵੀ ਐ ਕਰਕੇ ਢਾਉਣਾ, ਤੇ ਮੈਂ ਫਿਰ ਅਫਸਰਾਂ ਨਾਲ ਚਾਹੇ ਕਿਸੇ ਜ਼ਿੰਮੇਵਾਰ ਬੰਦਿਆਂ ਨਾਲ ਗੱਲ ਕਰ ਸਕਦਾ ਹਾਂ। ਇਹਦੇ ਵਿੱਚ ਤੇ ਮੈਨੂੰ ਕੋਈ ਪਤਾ ਤੇ ਚੇਤ ਚੇਤਾ ਹੀ ਨਹੀਂ ਸਰ।
ਤੁਹਾਨੂੰ ਕੁਝ ਵੀ ਨਹੀਂ ਦੱਸਿਆ ਗਿਆ?
ਮੈਂ ਕੁਛ ਨਹੀਂ ਕਰ ਸਕਦਾ ਨਾ ਇਹਦੇ ਵਿੱਚ ਕੋਈ ਵੀ ਅਫਸਰਾਂ ਦੇ ਗਾੜੀ ਕਾਹਦਾ।
ਮੰਗ ਮੰਗ ਕੀ ਕਰਨਾ ਚਾਹੁੰਦੇ ਪ੍ਰਸ਼ਾਸਨ?
ਮੈਂ ਮੰਗ ਕਰਨੀ ਹੈ ਪ੍ਰਸ਼ਾਸਨ ਕੋਲ ਚਾਹੀਦਾ ਕਿ ਮਿਹਰਬਾਨੀ ਕਰਕੇ ਕਿਰਪਾ ਕਰਕੇ ਜਿੰਨਾ ਕੁ ਢਾਹ ਤਾ ਇੰਨਾ ਢਾਇਆ ਜਾਵੇ, ਅਗਾੜੀ ਨਾ ਢਾਇਆ ਜਾਵੇ।
ਅਸੀਂ ਇੱਕ ਡਰੱਗ ਪੈਡਲਰ ਦੀ ਕੋਠੀ ਢਾਈ ਜਾ ਰਹੀ ਹੈ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ, ਜਿਹਦਾ ਨਾਮ ਹੈ ਸੰਦੀਪ ਸਿੰਘ ਅਲਾਇਸ ਲਾਡੀ। ਤੇ ਸਾਨੂੰ ਕਮਿਸ਼ਨਰ ਕਾਰਪੋਰੇਸ਼ਨ ਦੇ ਆਫਿਸ ਵੱਲੋਂ ਪਤਾ ਚੱਲਿਆ ਸੀਗਾ ਕਿ ਇੱਕ ਇਲੀਗਲੀ ਕੰਸਟਰਕਟਡ ਕੋਠੀ ਢਾਈ ਜਾ ਰਹੀ ਹੈ। ਤੇ ਜਦੋਂ ਅਸੀਂ ਸਾਨੂੰ ਪਤਾ ਚੱਲਿਆ ਕਿ ਡਰੱਗ ਪੈਡਲਰ ਦੀ ਕੋਠੀ ਹੈ, ਤੇ ਅਸੀਂ ਆਪ ਖੁਦ ਮੌਕੇ ਤੇ ਮੈਂ ਆਇਆ ਤੇ ਨਾਲ ਅਫਸਰ, ਸੀਨੀਅਰ ਅਫਸਰਸ ਆਏ ਹੈ। ਤੇ ਇਹ ਜਿਹੜਾ ਸੰਦੀਪ ਸਿੰਘ ਅਲਾਇਸ ਲਾਡੀ ਹੈ, ਇਹਦੇ ਤੇ ਨੌ ਪਰਚੇ ਹੈਗੇ ਹੈ, ਤਿੰਨ ਐਨ ਡੀ ਪੀ ਐਸ ਦੇ ਨੇ, ਤਿੰਨ ਆਰਮਸ ਐਕਟ ਆਰਮਸ ਐਕਟ ਦੇ ਪਰਚੇ ਨੇ ਤੇ ਤਿੰਨ ਹੈਗੇ ਹੈ ਲੜਾਈ ਝਗ ਝਗੜੇ ਦੇ। ਕੋਈ ਮੈਜੋਰਿਟੀ ਪਰਚੇ ਜਿਹੜੇ ਜਿਹੜੇ ਹੈਗੇ ਉਹ ਛੇਹਰਟੇ ਪੁਲਿਸ ਸਟੇਸ਼ਨ ਦੇ ਏਰੀਆ ਦੇ ਹੈਗੇ, ਬਾਕੀ ਕੋਈ ਇਸਲਾਮਾਬਾਦ ਤੇ ਇੱਕ ਦੋ ਪਰਚੇ ਹੋਰ ਥਾਣੇ ਦੇ ਹੈਗੇ ਆ। ਤੇ ਇਹ ਦੋ ਹਜ਼ਾਰ ਬਾਈ ਤੋਂ ਕੰਮ ਕਰ ਰਿਹਾ ਤੇ ਫਿਲਹਾਲ ਇਹ ਅੰਮ੍ਰਿਤਸਰ ਜਿਹੜੀ ਸੈਂਟਰਲ ਜੇਲ੍ਹ ਹੈ ਉੱਥੇ ਬੰਦ ਹੈਗਾ। ਤੇ ਆਪਣਾ ਜਿਹੜੇ ਇਹਦੇ ਬਾਰੇ ਸਾਨੂੰ ਜੋ ਪਤਾ ਚੱਲਿਆ ਕਿ ਇਹ ਇਹਦੇ ਨਾਲ ਜਿਵੇਂ ਹੋਰ ਵੀ ਇਹਦੇ ਜਿਹੜੇ ਕੰਪਲੈਕਸ ਹੈਗੇ, ਉਹ ਉਹਨਾਂ ਦੇ ਵੀ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੀਂ ਐਕਸਪਲੋਰ ਕਰ ਰਹੇ ਹਾਂ ਤੇ ਜਿਵੇਂ ਪਤਾ ਚੱਲੇਗਾ ਅਸੀਂ ਤੁਹਾਡੇ ਤੱਕ।
ਸਰ, ਜਿਸ ਤਰ੍ਹਾਂ ਪ੍ਰਾਪਰਟੀ ਦੇ ਉੱਤੇ ਕਾਰਵਾਈ ਕੀਤੀ ਗਈ, ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਕੋਈ ਨੋਟਿਸ ਨਹੀਂ ਪਹਿਲਾਂ ਕੋਈ ਪ੍ਰਵਾਨ ਕੀਤਾ ਗਿਆ ਪ੍ਰਸ਼ਾਸਨ ਦੇ ਵੱਲੋਂ।
ਨਹੀਂ, ਦੇਖੋ, ਇਹ ਤਾਂ ਜਿਹੜਾ ਕਾਰਪੋਰੇਸ਼ਨ ਆਫਿਸ ਹੈ ਉਹਨਾਂ ਨੇ ਦੇਣਾ ਸੀ, ਸਾਡੇ ਕੋਲ ਤਾਂ ਪੁਲਿਸ ਹੈਲਪ ਮੁਹੱਈਆ ਕਰਾਉਣ ਨੂੰ ਉਹਨਾਂ ਨੇ ਚਿੱਠੀ ਲਿਖੀ ਸੀ ਤੇ ਜਦੋਂ ਮੇਰੇ ਤੱਕ ਗੱਲ ਪਹੁੰਚੀ ਕਿ ਇਹ ਡਰੱਗ ਪੈਡਲਰ ਦੀ ਹੈ ਤੇ ਮੈਂ ਆਪ ਸਰਪ੍ਰਾਈਜ਼ ਕਰਨ ਆਇਆ ਜੀ।
ਸਰ, ਇਸ ਦੀ ਪ੍ਰਾਪਰਟੀ ਹੋਰ ਵੀ ਕੋਈ ਹੈ, ਜਾਂਚ ਹੋਈ ਹੈ ਕਿ ਇਹੀ ਹੈ ਇਕੱਲੀ?
ਨਹੀਂ, ਹਾਲੇ ਤਾਂ ਇਹ ਇਕੱਲੀ ਹੈ ਜੀ, ਜੋ ਸਾਨੂੰ ਜੋ ਪਤਾ ਚੱਲਿਆ ਇਹ ਤਾਂ ਕਾਰਪੋਰੇਸ਼ਨ ਆਫਿਸ ਤੋਂ ਸਾਨੂੰ ਪਤਾ ਚੱਲੂਗਾ।